ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਅੰਬਾਂ ਦੀ ਖੱਟੀ ਮਿੱਠੀ ਚਟਨੀ। ਇਹ ਖੱਟੀ ਮਿੱਠੀ ਚਟਨੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗੀ, ਬਹੁਤ ਹੀ ਵਧੀਆ ਲੱਗਦੀ ਖਾਣ ਵਿੱਚ। ਅਸੀਂ 1.5 ਕਿਲੋ ਦੇ ਕਰੀਬ ਅੰਬ ਲਏ ਆ। ਅੰਬ ਅਸੀਂ ਨਾ ਜ਼ਿਆਦਾ ਵੱਡੇ ਸਾਈਜ਼ ਦੇ ਲਏ, ਨਾ ਛੋਟੇ ਸਾਈਜ਼ ਦੇ ਲਏ ਆ, ਮੀਡੀਅਮ ਸਾਈਜ਼ ਦੇ ਅਸੀਂ ਅੰਬ ਲਏ ਆ। ਇਹਨਾਂ ਅੰਬਾਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਲਿਆ ਸੀ। ਧੋ ਕੇ ਤੇ ਇਹਨਾਂ ਦੇ ਉੱਪਰੋਂ ਨਾ ਪਾਣੀ ਜਿਹੜਾ ਸੀ ਇਹਦਾ ਸਾਰਾ ਸੁਕਾ ਲਿਆ ਵਾ। ਪਾਣੀ ਅਸੀਂ ਬਿਲਕੁਲ ਨਹੀਂ ਇਹਨਾਂ ਨੂੰ ਹੁਣ ਲੱਗਣ ਦੇਣਾ। ਇਹਨਾਂ ਦਾ ਛਿਲਕਾ ਉਤਾਰ ਲਾਂਗੇ ਇਹਦੇ ਉੱਪਰੋਂ ਇਸ ਤਰ੍ਹਾਂ ਬਰੀਕ। ਸਾਡੇ ਕੋਲ ਸਾਰੇ ਘਰਾਂ ਦੇ ਵਿੱਚ ਹੁੰਦਾ ਵਾ ਛਿੱਲਣ ਵਾਲਾ, ਤੇ ਇਹਦੇ ਨਾਲ ਅਸੀਂ ਇਹਦਾ ਛਿਲਕਾ ਉਤਾਰ ਲੈਂਦੇ ਹਾਂ। ਚੰਗੀ ਤਰ੍ਹਾਂ ਅਸੀਂ ਇਹਦਾ ਛਿਲਕਾ ਉਤਾਰ ਦਿੱਤਾ। ਅੰਬਾਂ ਦਾ ਛਿਲਕਾ ਉਤਾਰ ਲਿਆ ਸੀ। ਹੁਣ ਅਸੀਂ ਇਹਨੂੰ ਮੋਟੀ ਸਾਈਡ ਤੋਂ ਗ੍ਰਾਈਂਡ ਕਰ ਲਾਂਗੇ। ਅੰਬਾਂ ਨੂੰ ਅਸੀਂ ਕੱਦੂਕਸ ਕਰ ਲਿਆ ਵਾ। ਹੁਣ ਅਸੀਂ ਇਹਨੂੰ ਇੱਕ ਭਾਂਡੇ ਵਿੱਚ ਪਾ ਲਾਂਗੇ, ਕੜਾਹੀ 'ਚ, ਖੁੱਲੇ ਭਾਂਡੇ 'ਚ ਪਾ ਲਾਂਗੇ। 1.5 ਕਿਲੋ ਅੰਬ ਲਏ ਸੀ, ਅੱਧਾ ਕਿਲੋ ਇਹਦੇ ਵਿੱਚੋਂ ਛਿਲਕੇ ਤੇ ਗੁਠਲੀਆਂ ਨਿਕਲ ਗਈਆਂ। ਇਹ 1 ਕਿਲੋ ਦੇ ਕਰੀਬ ਹੈ ਸਾਡੇ ਕੋਲ ਇਹਦਾ ਗੁੱਦਾ। 600 ਗ੍ਰਾਮ ਅਸੀਂ ਖੰਡ ਲਈ ਆ। ਖੰਡ ਨੂੰ ਇਹਦੇ ਵਿੱਚ ਮਿਕਸ ਕਰ ਲੈਂਦੇ, ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਗ੍ਰਾਮ ਗੁੜ ਪਾਵਾਂਗੇ ਇਹਦੇ ਵਿੱਚ। ਸਾਡੇ ਕੋਲ 1 ਕਿਲੋ ਹੈਗੇ ਅੰਬ ਤੇ ਇਹਦੇ ਵਿੱਚ ਅਸੀਂ 800 ਗ੍ਰਾਮ ਟੋਟਲ ਮਿੱਠਾ ਪਾਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ 1 ਘੰਟੇ ਵਾਸਤੇ ਇਸ ਤਰ੍ਹਾਂ ਹੀ ਰੱਖ ਦਿੰਨੇ ਇਹਨਾਂ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਜੇ ਤੁਹਾਡੇ ਕੋਲ ਜ਼ਿਆਦਾ ਟਾਈਮ ਹੈਗਾ ਵਾ ਤਾਂ ਤੁਸੀਂ ਇਹਨੂੰ ਇੱਕ ਦਿਨ ਵਾਸਤੇ ਵੀ ਰੱਖ ਸਕਦੇ ਜੇ ਇਸੇ ਤਰ੍ਹਾਂ ਮਿੱਠੇ ਮਿਕਸ ਕਰਕੇ, ਕਿ ਖੰਡ ਦੇ ਜਿਹੜਾ ਗੁੜ ਆ ਇਹ ਚੰਗੀ ਤਰ੍ਹਾਂ ਮੈਲਟ ਹੋ ਜਾਵੇ।
ਬਿਲਡਿੰਗ।
ਇਹਨੂੰ 2-2.5 ਘੰਟੇ ਹੋ ਗਏ ਸਾਨੂੰ ਰੱਖੇ ਨੂੰ। ਖੰਡ ਤੇ ਗੁੜ ਚੰਗੀ ਤਰ੍ਹਾਂ ਮੈਲਟ ਹੋ ਗਿਆ। ਹੁਣ ਅਸੀਂ ਇਹਨੂੰ ਗੈਸ ਦੇ ਉੱਪਰ ਰੱਖ ਲੈਂਦੇ। ਸੁੱਕੇ ਮਸਾਲੇ ਲਏ ਆ, 2 ਚਮਚੇ ਸੌਂਫ, 4-5 ਹਰੀਆਂ ਇਲਾਚੀਆਂ, 1 ਚਮਚਾ ਜੀਰਾ, ਥੋੜੇ ਜਿਹੇ 8-10 ਦਾਣੇ ਕਾਲੀ ਮਿਰਚ, ਅੱਧਾ ਚਮਚਾ ਅਜਵੈਣ ਤੇ ਅੱਧਾ ਚਮਚਾ ਹੀ ਮੇਥੀ ਦਾਣਾ। ਕਲੌਂਜੀ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਜੇ। ਅਸੀਂ ਕਲੌਂਜੀ ਸਾਡੇ ਬੱਚੇ ਲਾਈਕ ਨਹੀਂ ਕਰਦੇ, ਇਸ ਕਰਕੇ ਅਸੀਂ ਕਲੌਂਜੀ ਨਹੀਂ ਪਾਵਾਂਗੇ। ਇਹਨਾਂ ਨੂੰ ਅਸੀਂ ਹਲਕਾ ਜਿਹਾ ਰੋਸਟ ਕਰ ਲੈਂਦੇ ਹਾਂ। ਪੈਨ ਅਸੀਂ ਰੱਖ ਲਈ ਆ। ਇਹਨਾਂ ਸਾਰਿਆਂ ਮਸਾਲਿਆਂ ਨੂੰ ਫਰਾਈ ਪੈਨ 'ਚ ਪਾ ਦਿੰਦੇ ਹਾਂ।
ਇਹਦਾ ਕਲਰ ਜ਼ਿਆਦਾ ਨਹੀਂ ਅਸੀਂ ਚੇਂਜ ਕਰਨਾ, ਹਲਕਾ ਜਿਹਾ ਕਲਰ ਚੇਂਜ ਕਰਾਂਗੇ। ਹਲਕਾ ਜਿਹਾ ਅਸੀਂ ਰੋਸਟ ਕਰ ਲਿਆ ਵਾ। ਹੁਣ ਅਸੀਂ ਗੈਸ ਨੂੰ ਬੰਦ ਕਰ ਦਿੰਨੇ ਆਂ ਤੇ ਇਹਨੂੰ ਠੰਡਾ ਹੋਣ ਦਿੰਨੇ ਆਂ। ਗੈਸ ਦੇ ਉੱਪਰ ਅਸੀਂ ਰੱਖ ਲਿਆ ਵਾ ਤੇ ਇਹਨੂੰ ਨਾਲ ਦੀ ਨਾਲ ਹਿਲਾਉਂਦੇ ਰਵਾਂਗੇ ਕਿ ਇਹਦੀ ਜਿਹੜੀ ਖੰਡ ਆ ਤੇ ਗੁੜ ਆ, ਇਹ ਥੱਲੇ ਬੈਠ ਨਾ ਜਾਵੇ। ਚਲਾਉਂਦੇ ਰਵਾਂਗੇ ਅਸੀਂ ਲਗਾਤਾਰ। ਚਟਨੀ ਸਾਡੀ ਰਿੱਝ ਰਹੀ ਆ। ਹੁਣ ਅਸੀਂ ਇਹਦੇ ਵਿੱਚ ਮਸਾਲੇ ਐਡ ਕਰ ਲੈਂਦੇ ਹਾਂ। ਸਾਦਾ ਨਮਕ 1 ਚਮਚਾ, ਕਾਲਾ ਨਮਕ 1 ਚਮਚਾ, ਇਹ ਚਮਚਾ ਅਸੀਂ ਛੋਟਾ ਲਿਆ ਵਾ। ਅੱਧਾ ਕੁ ਚਮਚਾ ਹਲਦੀ, ਕਸ਼ਮੀਰੀ ਦੇਗੀ ਲਾਲ ਮਿਰਚ, ਇਹ ਅਸੀਂ ਰੰਗ ਲਈ ਪਾਵਾਂਗੇ। ਚਟਨੀ ਦਾ ਜਿਹੜਾ ਕਲਰ ਹੈ, ਬਹੁਤ ਵਧੀਆ ਆਏਗਾ। 2 ਚਮਚੇ ਪਾਏ ਸੀ। ਇਹਨੂੰ ਮਿਕਸ ਕਰ ਲੈਂਦੇ। ਮਸਾਲਾ ਠੰਡਾ ਹੋ ਗਿਆ ਵਾ। ਹੁਣ ਅਸੀਂ ਇਹਨੂੰ ਦਰਦਰਾ ਪੀਸ ਲੈਂਦੇ ਆ। ਇਹਨੂੰ ਅਸੀਂ ਦਰਦਰਾ ਪੀਸ ਲਿਆ ਸੀ। ਹੁਣ ਅਸੀਂ ਵਿੱਚ ਪਾ ਲੈਂਦੇ ਇਹਦੇ। 3 ਚਮਚੇ ਪਾਵਾਂਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਂਦੇ ਆ। 10-15 ਮਿੰਟ ਹੋ ਗਏ ਸਾਨੂੰ ਅੰਬ ਦੀ ਚਟਨੀ ਨੂੰ ਪਕਾਉਂਦੇ ਹੋਇਆਂ। ਇਹਦੀ ਅਸੀਂ ਕੋਈ ਤਾਰ ਨਹੀਂ ਬਣਾਉਣੀ, ਅਸੀਂ ਇਹਨੂੰ ਇਸ ਤਰ੍ਹਾਂ ਚੈੱਕ ਕਰ ਲੈਣਾ ਵਾ। ਜਦੋਂ ਇਹ ਚਿਪ ਚਿਪਾ ਸਾਡੀ ਉਂਗਲਾਂ ਦੇ ਨਾਲ ਹੋਣ ਲੱਗ ਪਿਆ ਤੇ ਸਮਝੋ ਵੀ ਸਾਡੀ ਚਟਨੀ ਬਣ ਕੇ ਤਿਆਰ ਹੈ। ਥੋੜ੍ਹੀ ਦੇਰ ਅਸੀਂ ਇਹਨੂੰ ਹੋਰ ਪਕਾ ਲੈਂਦੇ ਤੇ ਨਾਲੇ ਇਹ ਜਿਹੜਾ ਪਾਣੀ ਇਹਦਾ ਵਿੱਚ ਆ, ਗਾੜ੍ਹਾ ਹੋ ਜਾਏਗਾ। 5 ਕੁ ਮਿੰਟ ਹੋਰ ਪਕਾ ਲੈਂਦੇ। ਚਟਨੀ ਸਾਡੀ ਬਣ ਕੇ ਤਿਆਰ ਆ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਇੱਕਦਮ ਪਾਣੀ ਵੇਖ ਲਓ ਵਿੱਚੋਂ ਸੁੱਕ ਗਿਆ ਵਾ। ਜਿਹੜੇ ਅਸੀਂ ਅੰਬ ਗ੍ਰਾਈਂਡ ਕੀਤੇ ਸੀ, ਉਹ ਵੀ ਇੱਕਦਮ ਮੈਸ਼ ਹੋ ਗਏ ਆ, ਸੌਫਟ ਹੋ ਗਏ ਆ। ਚਿਪ ਚਿਪ ਜਿਹੜਾ ਉਹ ਕਰਦਾ ਵਾ। ਗੈਸ ਨੂੰ ਅਸੀਂ ਬੰਦ ਕਰ ਦਿੰਦੇ ਆ ਤੇ ਇਹਨੂੰ ਠੰਡਾ ਹੋਣ ਦਿੰਦੇ ਆ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਜਿਹੜੇ ਮੇਰੇ ਭੈਣ ਭਰਾਵਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ। ਗੈਸ ਨੂੰ ਬੰਦ ਕਰ ਦਿੰਦੇ ਆ। ਅੰਬ ਦੀ ਖੱਟੀ ਮਿੱਠੀ ਚਟਨੀ ਬਣ ਕੇ ਤਿਆਰ ਆ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਚਟਨੀ। ਅਸੀਂ ਇਹਨੂੰ ਖਾ ਕੇ ਟੇਸਟ ਕੀਤਾ ਵਾ, ਇਹਦਾ ਟੇਸਟ ਬਹੁਤ ਹੀ ਵਧੀਆ ਵਾ। ਹੁਣ ਅਸੀਂ ਇੱਕ ਲਿਆ ਵਾ ਕੱਚ ਦਾ ਮਰਤਬਾਨ, ਇਹਨੂੰ ਚੰਗੀ ਤਰ੍ਹਾਂ ਧੋ ਕੇ ਤੇ ਸੁਕਾ ਲਿਆ ਵਿੱਚੋਂ ਅਸੀਂ। ਹੁਣ ਅਸੀਂ ਇਹਦੇ ਵਿੱਚ ਇਹਨੂੰ ਸਟੋਰ ਕਰਕੇ ਤੇ ਰੱਖ ਲਾਂਗੇ। ਇਹਨੂੰ ਅਸੀਂ 1 ਸਾਲ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ। ਚਟਨੀ ਖਰਾਬ ਨਹੀਂ ਹੋਏਗੀ, ਖਤਮ ਹੋ ਜਾਏਗੀ ਲੇਕਿਨ ਖਰਾਬ ਨਹੀਂ ਹੋਏਗੀ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।